ਜਿਲ੍ਹਾ ਪੁਲਿਸ ਹੁਸ਼ਿਆਰਪੁਰ ਵੱਲੋਂ ਨਸ਼ਾ ਖਿਲਾਫ ਚਲਾਈ ਮਹਿੰਮ ਤਹਿਤ 6 ਦਿਨਾਂ ਖੇਡ ਮੇਲੇ ਦੀ ਸ਼ੁਰੂਆਤ ਜੀ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਆਪਾਂ ਮੁਕੰਮਲ ਮੁਹਿੰਮ ਚਲਾਈ ਹੋਈ ਹੈ ਜੀ ਉਹਦੇ ਸੈਕੰਡ ਫੇਜ਼ ਦੇ ਦੌਰਾਨ ਹੁਸ਼ਿਆਰਪੁਰ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਯੂਥ ਕਲੱਬਸ ਦੇ ਨਾਲ ਮਿਲ ਕੇ ਸਪੋਰਟਸ ਡਿਪਾਰਟਮੈਂਟ ਦੇ ਨਾਲ ਤੇ ਆਮ ਲੋਕਾਂ ਨਾਲ ਮੀਡੀਆ ਦੇ ਸਾਥੀਆਂ ਨਾਲ ਮਿਲ ਕੇ ਇੱਕ ਤਿੰਨ ਸਤਰੀਏ ਸਪੋਰਟਸ ਟੂਰਨਾਮੈਂਟ ਜਿਹੜਾ ਹੈਗਾ ਖੇਡ ਮੇਲਾ ਕਰਾਇਆ ਜਾ ਰਿਹਾ ਹੈਗਾ ਮਾਂਜੋਗ ਸੀਐਮ ਸਾਹਿਬ ਦੀ ਗਾਈਡੈਂਸ ਤੇ ਮਾਂਜੋਗ ਡੀਜੀਪੀ ਸਾਹਿਬ ਪੰਜਾਬ ਤੇ ਸਪੈਸ਼ਲ ਡੀਜੀਪੀ ਐਸਟੀਐਫ ਦੀ ਡਾਇਰੈਕਸ਼ਨਾਂ ਤੇ ਜਿਹੜਾ ਹੈਗਾ ਅਸੀਂ ਆ ਸਪੋਰਟਸ ਟੂਰਨਾਮੈਂਟ ਔਰਗੇਨਾਈਜ਼ ਕਰਾ ਰਹੇ ਹਾਂਗੇ ਆ ਸਪੋਰਟਸ ਟੂਰਨਾਮੈਂਟ ਤਿੰਨ ਸਤਰੀਏ ਹੋਏਗਾ ਤਿੰਨ ਸਤਰੀਏ ਮਤਲਬ ਪਹਿਲਾਂ ਥਾਣਾ ਲੈਵਲ ਤੇ ਹੋਏਗਾ ਜਿੱਥੇ ਪਿੰਡ ਲੈਵਲ ਦੀਆਂ ਟੀਮਾਂ ਪਾਰਟਿਸਿਪੇਟ ਕਰਨਗੀਆਂ ਉਸ ਤੋਂ ਬਾਅਦ ਸਬ ਡਿਵੀਜ਼ਨ ਲੈਵਲ ਤੇ ਹੋਏਗਾ ਜਿਹਦੇ ਵਿੱਚ ਥਾਣੇ ਲੈਵਲ ਦੀਆਂ ਟੀਮਾਂ ਜਿਹੜੀ ਆ ਉਸ ਲੈਵਲ ਤੋਂ ਜਿਹੜੀ ਜਿੱਤੂ ਟੀਮਾਂ ਹੋਣਗੀਆਂ ਉਹ ਪਾਰਟਿਸਿਪੇਟ ਕਰਨਗੀਆਂ ਤੇ ਨੈਕਸਟ 3rd ਲੈਵਲ ਜਿਹੜਾ ਹੈਗਾ ਉਹ ਜ਼ਿਲ੍ਹਾ ਲੈਵਲ ਤੇ ਹੋਏਗਾ ਉਹਦੇ ਵਿੱਚ ਹਰ ਸਬਡਿਵੀਜ਼ਨ ਵੱਲੋਂ ਜਿਹੜੀ ਜਿੱਤੂ ਟੀਮਾਂ ਹੈਗੀਆਂ ਉਹ ਸਬਡਿਵੀਜ਼ਨ ਲੈਵਲ ਤੇ ਫਿਰ ਸਬਡਿਵੀਜ਼ਨ ਲੈਵਲ ਤੋਂ ਆ ਕੇ ਜ਼ਿਲ੍ਹਾ ਸਤਰ ਤੇ ਪੁਲਿਸ ਲਾਈਨ ਵਿਖੇ ਆਪਣਾ ਪਾਰਟਿਸਪੇਸ਼ਨ ਉਹਨਾਂ ਦਾ ਹੋਏਗਾ ਇਹਦੇ ਵਿੱਚ ਜਿਹੜਾ ਹੈਗਾ ਸਾਰੇ ਗੇਮਸ ਮੈਕਸਿਮਮ 5 ਜਿੱਤੇ ਵਿੱਚ ਲੋਕਾਂ ਦਰਜਨ ਹੈਗਾ ਫੁੱਟਬਾਲ, ਵਾਲੀਬਾਲ, ਕ੍ਰਿਕਟ, ਬਾਸਕਟਬਾਲ, ਕਬੱਡੀ ਸਾਰੀ ਖੇਡ ਵਾਸਤੇ ਸੇ ਟੀਮਾਂ ਇਨਵਾਈਟ ਕੀਤੀਆਂ ਹੈਗੀਆਂ ਤੇ ਵੱਤ ਤੋਂ ਵੱਤ ਜਿਹੜੀ ਟੀਮਾਂ ਆਣ ਗਿਆ ਉਹਨਾਂ ਦੇ ਮੈਚ ਥਾਣਾ ਲੈਵਲ ਤੇ ਉਸ ਤੋਂ ਬਾਅਦ ਸਬ ਡਿਵੀਜ਼ਨ ਲੈਵਲ ਤੇ ਨੈਕਸਟ ਲੈਵਲ ਤੇ ਫਿਰ ਜ਼ਿਲ੍ਹਾ ਲੈਵਲ ਤੇ ਕਰਾਏ ਜਾਣਗੇ ਜਿਹੜੇ ਜ਼ਿਲ੍ਹਾ ਲੈਵਲ ਦੇ ਜਿਹੜੇ ਜੇਤੂ ਟੀਮਾਂ ਹੋਣਗੀਆਂ ਉਹਨਾਂ ਨੂੰ ਫਸਟ ਟੀਮ ਨੂੰ 21000 ਰੁਪਏ ਨਾਮ ਸੈਕੰਡ ਟੀਮ ਨੂੰ 11000 ਰੁਪਏ ਨਾਮ ਤੇ ਥਰਡ ਟੀਮ ਨੂੰ 5000 ਰੁਪਏ ਨਾਮ ਦਿੱਤਾ ਜਾਏਗਾ ਵੱਖਰੇ ਵੱਖਰੇ ਖੇਲਾਂ ਦੀ ਵਕੜੀ ਵਕੜੀ ਟੀਮਾਂ ਨੂੰ ਜਿੱਦਾਂ ਜੇਕਰ 5 ਆਪਾਂ ਖੇੜਾਂ ਦੀ ਟੀਮਾਂ ਹੈਗੀਆਂ ਤੇ ਪੰਜਾਂ ਦੇ ਫਸਟ ਨੂੰ 21000 ਸੈਕੰਡ ਨੂੰ 11000 ਤੇ ਥਰਡ ਨੂੰ 5500 ਰੁ ਇਹ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਸਪੋਰਟਸ ਡਿਪਾਰਟਮੈਂਟ ਦੇ ਨਾਲ ਮਿਲ ਕੇ ਤੇ ਆਮ ਲੋਕਾਂ ਨਾਲ ਮਿਲ ਕੇ ਇਹਨੂੰ ਅ ਅੱਗੇ ਵਧਾ ਰਹੇ ਹਾਂ ਮੇਨ ਮਕਸਦ ਜਿਹੜਾ ਆਪਣਾ ਹੈਗਾ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਅਵੇਅਰਨੈਸ ਕੈਂਪੇਨ ਹੈਗੀ ਉਹਨੂੰ ਸਟਰੈਂਥਨ ਕਰਨਾ ਲੋਕਾਂ ਦਾ ਪਾਰਟਿਸਪੇਸ਼ਨ ਨਸ਼ੇ ਦੇ ਖਿਲਾਫ ਜਿਹੜਾ ਹੈਗਾ ਇੱਕ ਮੁਕੰਮਲ ਮੁਹਿੰਮ ਇੱਕ ਜਨ ਮੁਹਿੰਮ ਜਿਹੜੀ ਹੈਗੀ ਬਣ ਜਾਇਆ ਆਪਣੇ ਨਸ਼ਿਆਂ ਦੇ ਖਿਲਾਫ ਜਿਹੜੀ ਲੜਾਈ ਹੈਗੀ ਉਹਨੂੰ ਬੜਾਣਾ ਆਪਣਾ ਮੇਨ ਮਕਸਦ ਹੈਗਾ ਇਹਦੇ ਵਿੱਚ ਅਸੀਂ ਯੂਥ ਨੂੰ ਐਸੋਸੀਏਟ ਕਰਨਾ ਚਾਹੁੰਦੇ ਆਂ ਪੰਜਾਬ ਪੁਲਿਸ ਵੱਲੋਂ ਜਿਹੜੀ ਕਾਰਵਾਈ ਨਸ਼ਿਆਂ ਦੇ ਖਿਲਾਫ ਕੀਤੀ ਜਾ ਰਹੀ ਹੈਗੀ ਉਹਦੇ ਦੋ ਸਟੈਪਸ ਹੈਗੇ ਇੱਕ ਹੈਗਾ ਆਪਣਾ ਇਨਫੋਰਸਮੈਂਟ ਇਨਫੋਰਸਮੈਂਟ ਵਿੱਚ ਪੁਲਿਸ ਦੀ ਮਦਦ ਜਿਹੜੇ ਆਪਣਾ ਯੂਥ ਹੈਗਾ ਜਿਹੜੇ ਆਮ ਲੋਕ ਹੈਗੇ ਉਹ ਇਨਫਾਰਮੇਸ਼ਨ ਸ਼ੇਅਰ ਕਰਕੇ ਸਾਡੇ ਨਾਲ ਕਰ ਸਕਦੇ ਹੈਗੇ ਨਸ਼ਾ ਵੇਚਣ ਵਾਲਿਆਂ ਬਾਰੇ ਸੋ ਥੈਟ ਕਿ ਅਸੀਂ ਉਹਨਾਂ ਨੂੰ ਫੜ ਕੇ ਕਾਨੂੰਨ ਦੇ ਮੁਤਾਬਿਕ ਸਜ਼ਾ ਦੇ ਲਾ ਸਕੀਏ ਦੂਜਾ ਜਿਹੜਾ ਸਟੈਪ ਹੈਗਾ ਉਹ ਲੋਕ ਸਾਡੇ ਨਾਲ ਮਿਲ ਕੇ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੈਗੇ ਜਿਹੜੇ ਡਰੱਗ ਵਿਕਟਿਮ ਹੈਗੇ ਜਿਹੜੇ ਆਪਾਂ ਨੂੰ ਜਿਨ੍ਹਾਂ ਨੂੰ ਡਰੱਗ ਐਡਿਕਟ ਵੀ ਕਹਿੰਦੇ ਆ ਉਹਨਾਂ ਦੇ ਬਾਰੇ ਇਨਫੋਰਮੇਸ਼ਨ ਦੇ ਕੇ ਉਹਨਾਂ ਨੂੰ ਮੋਟੀਵੇਟ ਕਰਕੇ ਸਾਡੇ ਨਾਲ ਮਿਲ ਕੇ ਹੈਲਥ ਡਿਪਾਰਟਮੈਂਟ ਦੇ ਨਾਲ ਮਿਲ ਕੇ ਉਹਨਾਂ ਨੂੰ ਫੈਸਿਲਿਟੇਟ ਕਰਾ ਕੇ ਆਪਾਂ ਡਰੱਗ ਡੀ ਐਡਿਕਸ਼ਨ ਕਰਾਈਏ ਤੇ ਫਿਰ ਫਰਦਰ ਰੀਹੈਬਿਲੀਟੇਸ਼ਨ ਕਰਾਈਏ so that ਕਿ ਇੱਕ ਇਨਫੋਰਸਮੈਂਟ ਵਾਲੇ ਪਾਸੇ ਵੀ ਲੋਕਾਂ ਦਾ ਪਾਰਟਿਸਪੇਸ਼ਨ ਸਾਨੂੰ ਚਾਹੀਦਾ ਦੂਜੇ ਪਾਸੇ ਰੀਹੈਬਿਲੀਟੇਸ਼ਨ ਵਾਲੇ ਪਾਸੇ ਵੀ ਲੋਕਾਂ ਦਾ ਸਪੋਰਟ ਮੈਂਟਲ ਸਪੋਰਟ ਸਾਨੂੰ ਉਹ ਲੋਕ ਮੋਟੀਵੇਟ ਹੋ ਕੇ ਨਸ਼ਾ ਛੱਡ ਕੇ ਤੇ ਇੱਕ ਆਮ ਜੀਵਨ ਵੱਲ ਵੱਧ ਸਕੀਏ। ਇਸੇ ਦੀ ਲੜੀ ਵਿੱਚ ਜਿਹੜਾ ਹੈਗਾ ਲੋਕਾਂ ਦੇ ਵਿੱਚ ਸਪੋਰਟਸ ਵੱਲ ਇੱਕ ਹੈਲਦੀ ਲਾਈਫਸਟਾਈਲ ਵੱਲ ਉਹਦਾ ਇੰਟਰਸਟ ਵਧਾਉਣ ਵਾਸਤੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਆ ਸਪੋਰਟਸ ਟੂਰਨਾਮੈਂਟ ਕਰਾਇਆ ਜਾ ਰਿਹਾ ਹੈਗਾ। ਮੇਰੇ ਅੰਦਾਜ਼ੇ ਦੇ ਮੁਤਾਬਕ ਇਹਦੇ ਵਿੱਚ ਲਗਭਗ ਜਿਹੜੇ ਰਹੇਗੇ ਪੂਰੇ ਜ਼ਿਲ੍ਹੇ ਤੋਂ ਹੁਣ ਤੱਕ ਦਾ ਜਿਹੜਾ ਅਸੀਂ ਇਨੀਸ਼ੀਅਲ ਸਰਵੇ ਕੀਤਾ ਹੈਗਾ 4000 ਬੱਚੇ ਪਾਰਟਿਸਿਪੇਟ ਐਕਟਿਵਲੀ ਇਨਐਕਟਿਵਲੀ ਮਤਲਬ ਪੈਸਿਵਲੀ অর ਐਕਟਿਵਲੀ ਪਾਰਟਿਸਿਪੇਟ ਕਰਨਗੇ ਉਸ ਤੋਂ ਇਲਾਵਾ ਬਾਕੀ ਲੋਗ ਆਡੀਅੰਸ ਵੀ ਜਿਹੜਾ ਹੈਗੀ ਇਸ ਤੋਂ ਹੋਰ ਵੱਧ ਜੁੜੇਗੀ ਤੇ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਸਾਰੇ ਪੋਲਿਟੀਕਲ ਰਿਪਰੈਜ਼ੈਂਟੇਟਿਵ ਮੋਤਬਾਰ ਲੋਕਾਂ ਨੂੰ ਵੀ ਅਸੀਂ ਇੰਗੇਜ ਕਰ ਰਹੇ ਹਾਂ ਤੇ ਸਬਡਿਵੀਜ਼ਨ ਲੈਵਲ ਤੇ ਪੁਲਿਸ ਸਟੇਸ਼ਨ ਲੈਵਲ ਤੇ ਸਾਰੇ ਲੋਕ ਇੱਥੇ ਅਸੋਸੀਏਟਡ ਰਹਿਣਗੇ ਕਿਉਂਕਿ ਦੇਖੋ ਨਸ਼ੇ ਦੇ ਖਿਲਾਫ ਜਿਹੜੀ ਆਪਣੀ ਲੜਾਈ ਹੈਗੀ ਉਹ ਆਪਣੇ ਸਾਰਿਆਂ ਦੀ ਇੱਕ ਸਾਂਝੀ ਲੜਾਈ ਹੈਗੀ ਆਪਣੇ ਸਮਾਜ ਦੇ ਵਾਸਤੇ ਲੜਾਈ ਹੈਗੀ ਆਪਣੀ ਆਉਣ ਵਾਲੀ ਪੀੜ੍ਹੀਆਂ ਵਾਸਤੇ ਲੜਾਈ ਹੈਗੀ ਇੱਕ ਚੰਗੇ ਸਮਾਜ ਦੀ ਸਿਰਜਣਾ ਵਾਸਤੇ ਇੱਕ ਚੰਗੇ ਪੰਜਾਬ ਦੀ ਸਿਰਜਣਾ ਵਾਸਤੇ ਲੜਾਈ ਹੈ ਜੀ ਤੇ ਇਹ ਦੇ ਵਿਸਾਰਿਆਂ ਦਾ ਪਾਰਟਿਸਪੇਸ਼ਨ ਜਿਹੜਾ ਹੈਗਾ ਉਹ ਵੱਧ ਚੜ ਕੇ ਹੋਣਾ ਜ਼ਰੂਰੀ ਹੈਗਾ ਤੇ ਸੋ ਦੈਟ ਕਿ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਕੇ ਪੁਲਿਸ ਦੇ ਨਾਲ ਜੋੜ ਕੇ ਤੇ ਇਸ ਆਪਣੀ ਜਿਹੜੀ ਲੜਾਈ ਹੈਗੀ ਜਿਹੜੀ ਕੈਂਪੇਨ ਹੈਗੀ ਨਸ਼ਿਆਂ ਦੇ ਖਿਲਾਫ ਇਹਨੂੰ ਇੱਕ ਮੁਕੰਮਲ ਤੌਰ ਤੇ ਅੱਗੇ ਵਧਾ ਕੇ ਨਸ਼ੇ ਦਾ ਖਾਤਮਾ ਕਰ ਸਕੀਏ ਜੀ ਪੰਜਾਬ ਚ ਵੀ ਵੱਖਰੇ ਵੱਖਰੇ ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਮਾਨਯੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਤੇ ਮਾਨਯੋਗ ਡੀਸੀਪੀ ਸਾਹਿਬ ਪੰਜਾਬ ਤੇ ਸਪੈਸ਼ਲ ਡੀਜੀ ਆਪਣੇ ਐਸਟੀਐਫ ਜਿਹੜੇ ਹੈਗੇ ਉਹ ਕੋਆਰਡੀਨੇਟ ਕਰ ਰਹੇ ਹੈਗੇ ਪੂਰੇ ਸਟੇਟ ਲੈਵਲ ਤੇ ਤੇ ਜਿੰਨਾ ਮੇਰੇ ਦਿਹਾਂਚ ਹੈਗਾ ਸਟੇਟ ਲੈਵਲ ਤੇ ਹਰ ਜ਼ਿਲ੍ਹੇ ਲੈਵਲੋਂ ਇਸ ਤਰੀਕੇ ਦੀ ਐਕਟੀਵਿਟੀਆਂ ਕਰਾਈ ਜਾ ਰਹੀ ਹੈਗੀਆਂ ਵਕਫਤ ਮੈਂ ਬਿਤਿਆ ਤੇ ਇਹ ਤੇ ਵਕ ਵਕ ਤਰੀਕੇ ਨਾਲ ਜਿੱਦਾਂ ਪ੍ਰਾਈਜ਼ ਨੂੰ ਦਿੱਤਾ ਜਾਏ ਉਹ ਬਕਾਇਦਾ ਉਹ ਸਰਟੀਫਿਕੇਟ ਨੂੰ ਦਿੱਤੇ ਜਾਣਗੇ ਜਿਹਨੇ ਪਾਰਟਿਸਿਪੇਟ ਕੀਤਾ ਲੈ ਜਿਹੜੇ ਵੀ ਲੋਕ ਪਾਰਟਿਸਿਪੇਟ ਕਰਨਗੇ ਇਹਨਾਂ ਦੇ ਸਾਰੇ ਗੇਮਾਂ ਚ ਸਾਰੇ ਗੇਮਾਂ ਪਾਰਟਿਸਿਪੇਟਸ ਨੂੰ ਆਪਾਂ ਮੇਰੇ ਵੱਲੋਂ ਸਰਟੀਫਿਕੇਟ ਦਿੱਤਾ ਜਾਏਗਾ ਤੇ ਹੌਸਲਾ افزਾਈ ਵਾਸਤੇ ਤੇ ਜਿਹੜੇ ਜੇਤੂ ਟੀਮਾਂ ਹੋਣਗੀਆਂ ਉਹਨਾਂ ਨੂੰ ਨਗਦ ਦੇ ਨਾਮ ਦਿੱਤੇ ਇਸ ਫੈਕਟਰ ਵਿਸ਼ੇ ਕੀ ਦੀ ਏਜ ਵੀ ਰੱਖੀ ਹੈ ਵੀ ਇਹਨਾਂ ਤਰ੍ਹਾਂ ਨਾਲ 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 ਹਰ ਥਾਣੇ ਦੇ ਜਿਹੜੇ ਹੈਗੇ ਮੁੰਸ਼ੀ ਦਾ ਨੰਬਰ ਲੋਕਲ ਲੈਵਲ ਤੇ ਥਾਣਾ ਲੈਵਲ ਤੇ ਤੇ ਸੈਂਟਰਲ ਲੈਵਲ ਤੇ ਸਾਡੀ ਇੱਕ ਡਰਗ ਹੈਲਪਲਾਈਨ ਆਲਰੇਡੀ ਵਰਕ ਕਰ ਰਹੀ ਹੈਗੀ ਉਹ ਰਜਿਸਟ੍ਰੇਸ਼ਨ ਹੈਲਪਲਾਈਨ ਵਾਂਗੂ ਹੀ ਕੰਮ ਕਰੇਗੀ ਤੇ ਉਸ ਤੋਂ علاوہ ਸਾਡੇ ਕੰਟਰੋਲ ਰੂਮ ਦੇ ਨੰਬਰ ਹੈਗੇ ਉਹ ਸਾਰੇ ਕੋਆਰਡੀਨੇਟ ਕਰਾ ਕੇ ਜਿਹੜਾ ਹੈਗਾ ਫੈਸਿਲਿਟੇਸ਼ਨ ਫ੍ਰੀ ਆਫ ਕੋਸਟ ਹੈ ਰਜਿਸਟ੍ਰੇਸ਼ਨ ਦੀ ਸਿਰਫ ਫੀਸ ਪੇਸ ਸਭ ਕੁਝ ਫ੍ਰੀ ਆਫ ਕੋਸਟ ਹੈਗਾ ਜੀ ਅਸੀਂ ਤੋਂ ਚਾਹ ਇਹਦੇ ਵਿੱਚ ਕੋਈ ਮਤਲਬ ਇਹ ਆ ਜਿਹੜਾ ਹੈਗਾ ਆਪਣਾ ਲੋਕਾਂ ਨੂੰ ਜੋੜਨ ਵਾਸਤੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਤੇ ਉਹਨਾਂ ਨੂੰ ਨਸ਼ਾ ਦੇ ਖਿਲਾਫ ਜਾਗਰੂ ਕਰਨ ਵਾਸਤੇ ਐਟ ది ਸੇ ਚੰਗੀ ਕਾਰਵਾਈ ਕਰਨ ਵਾਸਤੇ ਰਿਫਰੈਸ਼ਮੈਂਟ ਵੀ ਬਾਕਾਇਦਾ ਹੋਏਗਾ ਤੁਹਾਨੂੰ ਜੀ ਬਿਲਕੁਲ ਰਿਫਰੈਸ਼ਮੈਂਟ ਦਾ ਪੂਰਾ ਇੰਤਜ਼ਾਮ ਕੀਤਾ ਜਾਏਗਾ ਪਾਰਟਿਸਪੈਂਟਸ ਵਾਸਤੇ ਤੇ ਬਕਾਇਦਾ ਪੂਰਾ ਟੈਂਟ ਵਗੈਰਾ ਸਾਰਾ ਆਰਗੇਨਾਈਜ਼ ਪ੍ਰੋਪਰ ਉਹਨੂੰ ਕੀਤਾ ਜਾਏਗਾ ਜੀ ਹੁਣ ਤੱਕ ਕਿੰਨੀਆਂ ਕਿ ਟੀਮਾਂ ਜਿਹੜੀਆਂ ਜਾਂ ਬੱਚੇ ਕਿੰਨੇ ਕਿ ਮਤਲਬ ਆਪਣਾ ਨਾਮ ਕਰਵਾਉਂਦੇ ਕੁਝ ਥਾਵਾਂ ਤੇ ਜਿਹੜਾ ਹੈਗਾ ਸਬਡਿਵੀਜ਼ਨ ਗੜ ਸੰਕਰ ਚ ਵੀ ਸਾਡੇ ਕੋਲੇ ਬੱਚੇ ਅ ਅੱਜ ਕੁਝ ਮੈਚੇਜ ਚੱਲ ਰਹੇ ਹੈਗੇ ਇਧਰ ਟਾਂਡਾ ਵੀ ਸਾਡੇ ਮੈਚੇਜ ਚੱਲ ਰਹੇ ਹੈਗੇ ਦਸਵਾਚੇ ਵੀ ਅੱਜ ਮੈਚੇਜ ਹੈਗੇ ਤੇ ਕਾਫੀ ਟੀਮਾਂ ਲਗਭਗ 20 ਤੋਂ ਜ਼ਿਆਦਾ ਟੀਮਾਂ ਸਾਡੇ ਕੋਲ ਜਿਹੜੀ ਹੈਗੀ ਹੁਣ ਤੱਕ ਆ ਚੁੱਕੀ ਹੈਗੀ ਲਾਸਟ ਡੇਟ ਸੱਪਿਆ ਰੱਖੀ ਹੋਈ ਹੈ ਰਜਿਸਟ੍ਰੇਸ਼ਨ ਦੀ ਰਜਿਸਟ੍ਰੇਸ਼ਨ ਤੇ ਦੇਖੋ ਇਦਾਂ ਹੈਗਾ ਕਿ ਅ ਅੱਜ ਅਮ ਪੋਲਿਸਟੇਸ਼ਨ ਲੈਵਲ ਤੇ ਜਿਹੜੀ ਪਿੰਡ ਲੈਵਲ ਦੀ ਟੀਮ ਆਣ ਗਿਆ ਜੇਕਰ ਲੋਕਾਂ ਦਾ ਪਾਰਟਿਸਪੇਸ਼ਨ ਵੜਦਾ ਹੈਗਾ ਤੇ ਉਹ ਲੋਕਾਂ ਤੋਂ ਰੁਝਾਨ ਆਉਂਦਾ ਹੈਗਾ ਤੇ ਅਸੀਂ ਉਸ ਡੇਟ ਨੂੰ ਅੱਗੇ ਵੀ ਵਧਾ ਸਕਦੇ ਹੈਗੇ ਤੇ ਇਹ ਪਰਸੋਂ ਤੱਕ ਵੀ ਕਰਾ ਸਕਦੇ ਹੈਗੇ ਉਹ ਲੋਕਾਂ ਦਾ ਇੰਟਰਸਟ ਤੇ ਲੋਕਾਂ ਤੋਂ ਰੁਝਾਨ ਤੇ ਰਹੇਗਾ ਜੇਕਰ ਕੱਲ ਤੱਕ ਹੋਰ ਟੀਮਾਂ ਆਉਂਦੀ ਰਹੀਆਂ ਤਾਂ ਅਸੀਂ ਪਰਸੋਂ ਤੱਕ ਵੀ ਮੈਚ ਕਰਾ ਸਕਦੇ ਜੀ ਥੈਂਕ ਯੂ